ਸਾਨੂੰ ਕੋਈ ਜਮਾਂ ਸੁਰਤ ਹੀ ਨਹੀਂ ਲੈਣ ਦਿੱਤੀ ਉਹਨਾਂ ਨੇ, ਪਾਸਾ ਹੀ ਨਹੀਂ ਸਾਨੂੰ ਲੈਣ ਦਿੱਤਾ। ਆਪਦਾ ਘਰ ਬਣਾ ਕੇ ਉਹਨਾਂ ਨੇ ਚੋਰੀ ਕੀਤੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਨੁਕਸਾਨ ਤਾਂ ਸਾਰਾ ਹੀ ਹੋ ਗਿਆ ਜੀ।
ਤਕਰੀਬਨ 40 ਤੋਲੇ ਸੋਨਾ ਹੋਣਾ ਜੀ, ਕੋਈ 5-7 ਹਜ਼ਾਰ ਦੀ ਨਗਦੀ ਹੋਣੀ ਹੈ ਜੀ। ਇਧਰ ਕੋਠੀ 'ਚ ਦਾਖਲ ਹੋਏ ਜੀ, ਆ ਬਾਰੀ ਪੱਟੀ ਹੈ ਜੀ ਉਹਨਾਂ ਨੇ।
ਅੱਛਾ।
ਬਾਰੀ ਪੱਟ ਕੇ ਨਾਲ ਹੀ ਨਵਾਰੀ ਪਈ ਹੈ ਜੀ, ਉਹ ਨਵਾਰੀ ਸਾਰੀ ਖੋਲੀ, ਉਹ 'ਚ ਕੁਛ ਸੋਨਾ ਪਿਆ ਸੀ ਜਿਹੜਾ ਉਹ ਲੈ ਗਏ ਜੀ।
15 ਦਿਨ ਹੋਏ ਸਾਡੇ ਉਹਨਾਂ ਦਾਦਾ ਜੀ ਮੁੱਕੇ ਆ, ਪਰ ਸਾਨੂੰ ਉਹ ਅੱਜ ਦੀ ਘੜੀ ਅਸੀਂ ਬਹੁਤ ਹੀ ਸਾਨੂੰ ਜਮਾਂ ਪੁੰਜੇ ਲਾ ਗਏ। ਉਹ ਤੁਸੀਂ ਸੋਚ ਲਓ, ਜਦੋਂ ਸਾਡੀ ਕੋਈ ਕਰੋਗੇ ਕਾਰਵਾਈ ਤਾਂ ਪੁੱਤ ਚੰਗਾ ਹੈ, ਤੇ ਨਹੀਂ ਅਸੀਂ ਤਾਂ ਫਿਰ ਦੀਂਦੇ ਹੀ ਹੈ।
12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਹੋਇਆ ਜੀ। ਬੰਦੇ ਕੋਈ 4-5 ਬੰਦਿਆਂ ਤੋਂ ਵੱਧ ਜ਼ਿਆਦਾ ਹੋ ਸਕਦੇ ਜੀ।
ਪਤਾ ਕਿਵੇਂ ਲੱਗਿਆ ਤੁਹਾਨੂੰ?
ਪਤਾ ਜੀ, ਹੋ ਸਕਦਾ ਕੂਲਰਾਂ ਦੇ ਅੱਗੇ ਕੋਈ ਦਵਾਈ ਦਵਾਈ ਛਿੜਕੀ ਹੋਵੇ, ਕਿਉਂਕਿ 12 ਵਜੇ ਤਾਂ ਅਸੀਂ ਬਾਥਰੂਮ ਕਰਕੇ ਪਏ ਹਾਂ ਜੀ, ਤੇ ਉਦੋਂ ਬਾਅਦ ਜੀ ਸਾਨੂੰ ਨਹੀਂ ਪਤਾ ਲੱਗਿਆ ਜੀ ਕਿੱਥੇ ਪਏ ਨੇ ਕਿੱਥੇ ਨਹੀਂ ਜੀ। ਸੁਬਾਹ 4 ਵਜੇ ਪਤਾ ਲੱਗਿਆ ਜੀ, ਉਦੋਂ ਵੀ ਅੱਖਾਂ 'ਚ ਜ਼ਿਆਦਾ ਦਵਾਈ ਉਹਨੂੰ ਐਂ ਲੱਗਦਾ ਸੀ ਵੀ ਕੋਈ ਦਵਾਈ ਪਾਈ ਹੁੰਦੀ ਹੈ ਕੂਲਰਾਂ 'ਚ ਜੀ।
ਹੈ ਕਿ ਜੀ ਮਾਮਲਾ ਜਿਹੜਾ ਚੋਰੀ ਦਾ ਇਹ ਪੰਗਾਲਾ ਪਿੰਡ ਚ ਹੈ?
ਜੀ, ਰਾਤ ਸਮੇਂ ਚੋਰੀ ਹੋਈ ਹੈ। ਉਹਦੇ ਬਾਬਤ ਪਰਿਵਾਰ ਦਾ ਬਿਆਨ ਲਿਖ ਕੇ ਜੋ ਵੀ ਉਹਦੇ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਹੈ। ਡੌਗ ਸਕੁਆਡ ਆ ਰਿਹਾ, ਫਿੰਗਰਪ੍ਰਿੰਟ ਨੂੰ ਮੈਸੇਜ ਦਿੱਤਾ ਗਿਆ ਆ ਰਿਹਾ, ਡੰਪ ਵਗੈਰਾ ਵੀ ਜਾ ਕੇ ਚੱਕ ਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਏ।
ਕਿੰਨਾ ਨੁਕਸਾਨ ਕਿੰਨਾ ਦੱਸਦੇ, ਕੀ ਕੁਝ ਹੋਇਆ?
ਨੁਕਸਾਨ ਫਿਲਹਾਲ 30-35 ਤੋਲੇ ਸੋਨਾ ਦਾ ਦੇ, 5000 ਰੁਪਏ ਨਕਦੀ ਹੈ।
ਤੇ ਮੁੱਢਲੀ ਜਾਂਚ ਚ ਕੀ ਲੱਗਦਾ ਹੈਗਾ ਕਿ ਮਤਲਬ ਕਿੰਨੇ ਕੁ ਲੋਕ ਸੀ ਆ?
ਮੁੱਢਲੀ ਜਾਂਚ 'ਚ ਤਾਂ ਇਹੀ ਹੈ ਜੀ, ਪੈੜਾਂ ਨੱਪੀਆਂ ਨੇ ਜੋ ਨੰਗੇ ਪੈਰਾਂ ਦੀਆਂ ਨੇ। ਬਾਕੀ ਦੇਖਦੇ ਹਾਂ ਅੱਗੇ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਤੁਰੇਗੀ। ਫਿਲਹਾਲ ਪਰਿਵਾਰ ਨੇ ਅਜੇ ਤੱਕ ਕਿਸੇ ਵੀ ਪਿੰਡ ਦੇ ਬੰਦੇ ਦੇ ਸ਼ੱਕ ਵਗੈਰਾ ਨਹੀਂ ਕੀਤਾ ਹੈਗਾ ਜਾਂ ਕੋਈ ਸ਼ੱਕੀ ਵਿਅਕਤੀ ਨਹੀਂ ਦੱਸਿਆ।
ਘਰ ਕਿਹਨਾਂ ਦਾ ਜੀ?
ਘਰ ਕੁਲਦੀਪ ਸਿੰਘ ਪੁੱਤਰ ਨੱਥਾ ਸਿੰਘ ਦਾ।
ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਨਾ ਮੇਰਾ ਰੁਪਿੰਦਰ ਹੈ ਜੀ।
ਅੱਛਾ ਮਾਤਾ ਜੀ, ਕੀ ਗੱਲ ਕੀ ਹੋਈ ਸੀ?
ਗੱਲ ਹੋਈ ਹੈ ਜੀ, ਕੋਈ ਗੱਲ ਨਹੀਂ, ਪਏ ਹੈ ਤੇ ਪਿਆਂ ਦੇ ਉੱਤੇ ਸਾਡੇ ਉਹਨਾਂ ਨੇ ਦਵਾਈ ਦੂਈ ਛਿੜਕੀ ਹੈ।
ਹੂੰ ਹੂੰ ਹੂੰ।
ਸਾਨੂੰ ਪਾਸਾ ਨਹੀਂ ਉਹਨਾਂ ਨੇ ਲੈਣ ਦਿੱਤਾ। ਤੜਕੇ ਸੁਬਾਹ ਉੱਠੇ ਹੈ, ਸੁਬਾਹ ਜਦੋਂ ਉੱਠੇ ਤੇ ਉੱਠ ਕੇ ਉੱਧਰ ਗਏ ਹੈ ਬਾਥਰੂਮ ਕਰਨ, ਤੇ ਕੰਧ ਦੇ ਉੱਤੇ ਇੱਟਾਂ ਉੱਟਾਂ ਚਿਣੀਆਂ ਪਈਆਂ। ਇੱਟਾਂ ਉੱਟਾਂ ਚਿਣ ਕੇ ਆਪਦਾ ਜਾਬਤਾ ਪੂਰਾ ਕਰਕੇ ਇੰਨੇ ਜਣਿਆਂ ਨੇ ਫੇਰ ਸਾਡੀ ਕੋਠੀ 'ਚ ਵੜੇ ਹੈ। ਸਾਨੂੰ ਕੋਈ ਜਮਾਂ ਸੁਰਤ ਹੀ ਨਹੀਂ ਲੈਣ ਦਿੱਤੀ ਉਹਨਾਂ ਨੇ, ਪਾਸਾ ਹੀ ਨਹੀਂ ਸਾਨੂੰ ਲੈਣ ਦਿੱਤਾ। ਆਪਦਾ ਘਰ ਬਣਾ ਕੇ ਉਹਨਾਂ ਨੇ ਚੋਰੀ ਕੀਤੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਨੁਕਸਾਨ ਤਾਂ ਸਾਰਾ ਹੀ ਹੋ ਗਿਆ ਜੀ। ਸਾਡਾ ਤਿੰਨਾਂ ਦਾ ਨੌ ਸੱਸ ਦਾ ਸਿਉਣਾ ਸੀ, ਸਾਰਾ ਲੈ ਗਏ, ਪੈਸੇ ਵੀ ਲੈ ਗਏ ਕੁਛ। ਐ ਸਾਨੂੰ ਵਿਹਲੇ ਕਰ ਗਏ।
ਕਿੰਨੇ ਕੁ ਵਜੇ ਪਤਾ ਲੱਗਿਆ ਬੇਬੇ?
ਸਾਨੂੰ ਲੱਗੇ ਤੜਕੇ ਉੱਠਦੇ ਨੇ ਜੀ 5 ਵਜੇ ਸੁਬਾਹ ਸਾਨੂੰ ਪਤਾ ਲੱਗਿਆ। ਜਦੋਂ ਸੁਬਾਹ ਉੱਠੇ ਹਾਂ, ਅਸੀਂ ਦੂਜੇ ਕਾਕੇ ਨੂੰ ਉਠਾਇਆ, ਮੁੰਡੇ ਨੂੰ, ਉਹ ਉੱਠ ਕੇ ਆਂਦਾ ਵੀ ਆਹ ਕੀ ਹੋ ਗਿਆ, ਚੋਰੀ ਹੋ ਗਈ ਆਪਣੇ ਤਾਂ। ਦੂਜਾ ਉੱਠੇ, ਸਾਰੇ ਅਸੀਂ ਇਕੱਠੇ ਹੋਏ, ਵੇਖਿਆ ਤਾਂ ਵੀ ਨਾ ਜਾਓ ਕਿ ਰੱਖੀ ਪਤਾ ਕੀ ਕੁਛ ਤਾਂ ਬੈਠਾ ਹੀ ਨਾ ਹੋਵੇ। ਜਦੋਂ ਤਾਂ ਗਏ, ਸਾਡੇ ਸਾਰੇ ਖਿਲਾਰੇ ਪਾਤੇ, ਸੋਨਾ ਸੋਨਾ ਚੱਕਾ ਜਦੋਂ ਉਹਨਾਂ ਨੇ ਮਾੜੀ ਚੀਜ਼ ਨੂੰ ਉਹਨਾਂ ਨੇ ਹੱਥ ਹੀ ਨਹੀਂ ਪਾਇਆ, ਸਿੱਧੇ ਸਿਉਣੇ ਨੂੰ ਪਾਇਆ ਪੈਸਾ ਸਿਉਣਾ।
ਮਾਤਾ ਜੀ, ਕੀ ਲੱਗਦਾ?
ਜਾਣਕਾਰੀ ਸੀ ਫਿਰ ਤਾਂ ਕੋਈ ਹੈ?
ਹਾਂਜੀ, ਜਾਣਕਾਰੀ ਉਹ ਵੇਖੋ ਤਾਂ ਤੁਸੀਂ ਵੇਖੋ, ਹੁਣ ਤੁਸੀਂ ਸਮਝੋ। ਪਰ ਸਾਨੂੰ ਕਿਹਾ ਉਹ ਨਾ ਭਿਖਾਰੀ ਕਰਕੇ ਉੱਡ ਗਏ, ਸਾਡੇ ਕੁਛ ਛੱਡ ਕੇ ਹੀ ਨਹੀਂ ਗਏ। ਦੋ ਮੇਰੀਆਂ ਪੋਤੀਆਂ ਵੀ ਉਹਨਾਂ ਲੰਗਾਂ ਤੇ ਮੇਰਾ ਪਰਿਵਾਰ ਹੈ। 15 ਦਿਨ ਹੋਏ ਸਾਡੇ ਉਹਨਾਂ ਦਾਦਾ ਜੀ ਮੁੱਕੇ ਆ, ਪਰ ਸਾਨੂੰ ਉਹ ਅੱਜ ਦੀ ਘੜੀ ਅਸੀਂ ਬਹੁਤ ਹੀ ਸਾਨੂੰ ਜਮਾਂ ਪੁੰਜੇ ਲਾ ਗਏ। ਉਹ ਤੁਸੀਂ ਸੋਚ ਲਓ, ਜਦੋਂ ਸਾਡੀ ਕੋਈ ਕਰੋਗੇ ਕਾਰਵਾਈ ਤਾਂ ਪੁੱਤ ਚੰਗਾ ਹੈ, ਤੇ ਨਹੀਂ ਅਸੀਂ ਤਾਂ ਫਿਰ ਦੀਂਦੇ ਹੀ ਹੈ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਹਰਦੀਪ ਸਿੰਘ ਜੀ।
ਕਿੱਥੇ ਰਹਿੰਦੇ ਹੋ ਸਰ?
ਪਿੰਡ ਭੰਗਾਲਾ ਜੀ।
ਕੀ ਗੱਲ ਕੀ ਹੋਈ ਹੈ ਜੀ ਤੁਹਾਡੇ ਘਰੇ ਕੱਲ?
ਇਹ ਗੱਲ ਰਾਤ 12 ਕੁ ਵਜੇ ਤੋਂ ਬਾਅਦ ਜੀ ਇੱਕਦਮ ਆ ਬਾਰੀ ਤੋੜੀ ਹੈ ਜੀ, ਇੱਧਰ ਦੀ ਚੋਰ ਦਾਖਲ ਹੋਏ ਹੈ ਜੀ ਤੇ ਸਾਰੇ ਘਰ 'ਚ ਜਿੰਨਾ ਕੋਈ ਸਮਾਨ ਸੀ ਸੋਨਾ ਜੀ ਉਹ ਸਾਰਾ ਲੈ ਗਏ ਜੀ। ਤਕਰੀਬਨ 40 ਤੋਲੇ ਸੋਨਾ ਹੋਣਾ ਜੀ, ਕੋਈ 5-7 ਹਜ਼ਾਰ ਦੀ ਨਗਦੀ ਹੋਣੀ ਹੈ ਜੀ। ਤੇ ਇਹ 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਹੋਇਆ ਜੀ। ਬੰਦੇ ਕੋਈ 4-5 ਬੰਦਿਆਂ ਤੋਂ ਵੱਧ ਜ਼ਿਆਦਾ ਹੋ ਸਕਦੇ ਜੀ।
ਪਤਾ ਕਿਵੇਂ ਲੱਗਿਆ ਤੁਹਾਨੂੰ?
ਪਤਾ ਜੀ ਹੋ ਸਕਦਾ ਕੂਲਰਾਂ ਦੇ ਅੱਗੇ ਕੋਈ ਦਵਾਈ ਦਵਾਈ ਛਿੜਕੀ ਹੋਵੇ, ਕਿਉਂਕਿ 12 ਵਜੇ ਤਾਂ ਅਸੀਂ ਬਾਥਰੂਮ ਕਰਕੇ ਪਏ ਹਾਂ ਜੀ ਤੇ ਉਦੋਂ ਬਾਅਦ ਜੀ ਸਾਨੂੰ ਨਹੀਂ ਪਤਾ ਲੱਗਿਆ ਜੀ ਕਿੱਥੇ ਪਏ ਆ ਨਹੀਂ ਕਿੱਥੇ ਨਹੀਂ ਜੀ। ਸੁਬਾਹ 4 ਵਜੇ ਪਤਾ ਲੱਗਿਆ ਜੀ, ਉਦੋਂ ਵੀ ਅੱਖਾਂ 'ਚ ਜ਼ਿਆਦਾ ਦਵਾਈ ਉਹਨੂੰ ਐਂ ਲੱਗਦਾ ਸੀ ਵੀ ਕੋਈ ਦਵਾਈ ਪਾਈ ਹੁੰਦੀ ਹੈ ਕੂਲਰਾਂ 'ਚ ਜੀ। ਇੱਧਰ ਕੋਠੀ ਦੇ ਬਾਹਰ ਹੀ ਪੈਂਦੇ ਜੀ ਕੂਲਰ, ਦੋ ਸਾਈਡ ਲੱਗੇ ਹੁੰਦੇ ਜੀ। ਤੇ ਪਰਲੀ ਗਲੀ ਵਿੱਚ ਜੀ ਉਹਨਾਂ ਨੇ ਚੜ੍ਹ ਕੇ ਵੇਖਿਆ ਵੀ ਹੈ ਵੀ ਇਹ ਸੌਂ ਗਏ ਜਾਂ ਕਿਵੇਂ ਜੀ, ਫਿਰ ਉਦੋਂ ਬਾਅਦ ਦਾਖਲ ਹੋਏ।
ਪਤਾ ਕਿਵੇਂ?
ਘਰ ਦੇ ਕਿੰਨੇ ਮੈਂਬਰ ਆ?
ਹਾਂਜੀ, ਸਾਡੇ ਘਰ ਦੇ ਮੈਂਬਰ ਜੀ 7 ਜੀ ਹੈਗੇ ਜੀ, ਦੋ ਭਰਾ ਜੀ ਅਸੀਂ, ਪਰਿਵਾਰ ਹੈ ਜੀ, ਮਾਤਾ ਜੀ ਹੈਗੇ।
ਘਰ ਦੇ ਮੈਂਬਰ ਕਿੰਨੇ ਆ ਤੁਹਾਡੇ? ਹੂੰ ਹੂੰ ਕਿਸੇ ਨੂੰ ਨਹੀਂ ਕੋਈ ਖੜਕਾ ਵਗੈਰਾ ਕੋਈ ਆਇਆ?
ਨਹੀਂ, ਕਿਸੇ ਨੂੰ ਨਹੀਂ। ਇੱਧਰ ਬਾਹਰ ਤਾਂ ਬਲਬ ਲੱਗਾ ਜੀ, ਦੂਰ ਦਾ ਹੀ ਚਾਨਣ ਹੁੰਦਾ ਜੀ, ਪਰ ਇਹੋ ਜਿਹਾ ਕੁਛ ਨਹੀਂ ਜੀ ਲੱਗਿਆ ਜੀ।
ਸਵੇਰੇ?
ਸਵੇਰੇ 4 ਵਜੇ ਤਕਰੀਬਨ ਪਤਾ ਲੱਗਿਆ।
ਅੱਛਾ, ਸਵੇਰੇ ਤੁਸੀਂ ਆਏ ਸੀ ਉੱਠ ਕੇ ਜਾਂ ਕੌਣ?
ਨਹੀਂ, ਬੁੜੀਆਂ ਆਈਆਂ ਸੀ ਚਾਹ ਵੇਲੇ ਸੁਬਾਹ ਜੀ, ਉਦੋਂ ਉਹਨਾਂ ਨੇ ਵੇਖਿਆ ਜੀ, ਬਾਰੀਆਂ ਸਾਰੀਆਂ ਖੁੱਲ੍ਹੀਆਂ ਪਈਆਂ, ਬਾਹਰ ਸਾਰੇ ਖੁੱਲ੍ਹੇ ਪਏ ਸੀ, ਉਦੋਂ ਪਤਾ ਲੱਗਿਆ ਜੀ।
ਤੇ ਫਿਰ ਪੁਲਿਸ ਨੂੰ ਦੱਸਿਆ?
ਪੁਲਿਸ ਨੂੰ ਸੁਬਾਹ ਫੋਨ ਕੀਤਾ ਜੀ, ਉਹ ਆਏ ਸੀ ਜੀ ਤੇ ਉਹ ਆਪ ਜੀ ਬਣਦੀ ਕਾਰਵਾਈ ਕਰਕੇ ਗਏ।
ਕੀ ਇਹ ਪੈੜਾ ਪੂੜਾ ਵੀ ਨੱਪ?
ਪੈੜਾਂ ਹੈਗੀਆਂ ਜੀ, ਪੈੜਾਂ ਦੋਨੇ ਗਲੀਆਂ 'ਚ ਹੀ ਨੰਗੇ ਪੈਰੀ ਹੈਗੀਆਂ ਜੀ, ਵੱਡੀਆਂ ਛੋਟੀਆਂ ਜਿੰਨੇ ਬੰਦੇ ਕੁਝ ਵੱਡੀਆਂ ਪੈੜਾਂ ਵੀ ਹੈਗੀਆਂ, ਕੁਝ ਛੋਟੀਆਂ ਵੀ ਹੈਗੀਆਂ ਜੀ, ਪੈੜਾਂ ਵੀ ਨੱਪੀਆਂ ਪਈਆਂ ਜੀ।
ਕਿੰਨੇ ਕੁ ਬੰਦੇ ਲੱਗਦੇ ਜਿਹੜੇ?
ਬੰਦੇ 5-6 ਬੰਦੇ ਤਾਂ ਹੋਣਗੇ ਜੀ।
ਅੱਛਾ।
ਹਾਂਜੀ, ਬੰਦੇ ਜ਼ਿਆਦੇ ਹੈ ਜੀ।
ਕੀ ਲੱਗਦਾ ਕੀ ਹੈ ਜੀ ਤੁਹਾਨੂੰ, ਕੋਈ ਘਰ ਭੇਦੀ ਹੈ ਕੋਈ, ਕਿਸ ਤਰ੍ਹਾਂ ਹੈ ਜੀ?
ਨਹੀਂ, ਭੇਤੀ ਤਾਂ ਹੋਊਗਾ ਜੀ, ਕਿਉਂਕਿ 10 ਦਿਨ ਪਹਿਲਾਂ ਹੀ ਸਾਡੇ ਘਰੇ ਮਰਗ ਹੋਈ ਸੀ ਜੀ, ਪਾਪਾ ਜੀ ਡੈਥ ਹੋਈ ਸੀ, ਉਦੋਂ ਲੋਕ ਆਉਂਦੇ ਰਹੇ ਜੀ।
ਅੱਛਾ।
ਪੇਤੀ ਤੋਂ ਬਗੈਰ ਤਾਂ ਨਹੀਂ ਪਤਾ ਲੱਗਦਾ ਜੀ ਕੋਈ ਕਿੱਥੇ ਹੈ ਕਿੱਥੇ ਨਹੀਂ। ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ? ਕਿਹੜੇ ਕਿਹੜੇ ਕਮਰੇ?
ਨੁਕਸਾਨ ਜੀ ਬਸ ਛਾਉਣਾ ਹੀ ਹੋਇਆ ਜੀ, 40 ਤੋਲੇ ਤਕਰੀਬਨ ਠੀਕ ਹੈ ਜੀ।
ਕਿੰਨੀਆਂ ਕੁ ਅਲਮਾਰੀਆਂ ਖੰਗਾਲੀਆਂ ਉਹਨਾਂ ਨੇ ਜੀ?
ਉਹ ਤਿੰਨ ਅਲਮਾਰੀਆਂ ਜੀ, ਇੱਕ ਇਹ ਹੈ ਜੀ, ਇੱਕ ਉਧਰ ਸੀ, ਇੱਕ ਉੱਪਰ ਵੀ ਹੈਗੀ ਜੀ।
ਅੱਛਾ, ਉੱਤੇ।
ਸਾਰੇ ਲੀੜੇ ਲੱਤੇ ਸਭ ਖਿਲਾਰ ਕੇ ਉਹਨਾਂ ਨੇ ਜੀ ਸੱਟੇ ਜੀ।
ਸੋਨਾ ਤਿੰਨਾਂ ਚ ਹੀ ਸੀ?
ਹਾਂਜੀ, ਤਿੰਨਾਂ 'ਚ ਹੀ ਸੀ ਜੀ ਸੋਨਾ।
ਠੀਕ।
ਠੀਕ।